ਤੁਸੀਂ ਦੇਖ ਰਹੇ SMZ News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ। ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ ਭੁਪਿੰਦਰ ਜੀ।
ਵਰਿੰਦਰ ਜੀ, ਸ਼ੁਰੂਆਤ ਕਰ ਲੈਂਦੇ ਹਾਂ ਹਰਿਆਣਾ ਤੋਂ। ਹਰਿਆਣਾ ਦੇ ਵਿੱਚ ਜਿਵੇਂ ਕੱਲ ਬਹੁਤ ਉਥਲ-ਪੁਥਲ ਹੋਈ ਆ ਹਨਾ, ਨਵੇਂ ਸੀਐਮ ਹਰਿਆਣਾ ਨੂੰ ਮਿਲੇ ਨੇ ਤੇ ਹੁਣ ਗੱਲ ਇਹ ਵੀ ਸਾਹਮਣੇ ਆਈ ਆ ਕਿ ਜਿਹੜੇ ਸੀਐਮ ਖੱਟੜ ਸਨ, ਉਹਨਾਂ ਦੇ ਵੱਲੋਂ ਐਮਐਲਏ ਦੇ ਅਹੁਦੇ ਤੋਂ ਵੀ ਅਸਤੀਫਾ ਦੇ ਦਿੱਤਾ ਗਿਆ। ਕੀ ਕਹਿਣਾ ਤੁਹਾਡਾ?
ਇਹ ਜਿਹੜੀ ਨਵੀਂ ਸਿਆਸਤ ਚੱਲੀ ਹੈ ਹਰਿਆਣੇ ਦੇ ਵਿੱਚ, ਆ ਸਵੇਰੇ ਵੀ ਪ੍ਰੋਗਰਾਮ ਦੇ ਵਿੱਚ ਮੈਂ ਗੱਲਬਾਤ ਕੀਤੀ ਹੈ, ਦੱਸੀ ਹੈ। ਹੁਣ ਜਿਸ ਢੰਗ ਨਾਲ ਕੱਲ ਬੀਤੇ ਦਿਨੀ ਖੱਟੜ ਸਾਹਿਬ ਹੋਰਾਂ ਨੇ ਅਸਤੀਫਾ ਦੇ ਦਿੱਤਾ ਸੀ ਆਪਣੇ ਸੀਐਮ ਦੇ ਅਹੁਦੇ ਤੋਂ, ਮੁੱਖ ਮੰਤਰੀ ਦੇ ਅਹੁਦੇ ਤੋਂ, ਤੇ ਅੱਜ ਉਹਨਾਂ ਨੇ ਆਪਣੇ ਵਿਧਾਇਕੀ ਤੋਂ ਵੀ ਅਸਤੀਫਾ ਦੇ ਦਿੱਤਾ। ਹੁਣ ਜਿਸ ਤਰੀਕੇ ਦੇ ਨਾਲ ਨਵੇਂ ਮੁੱਖ ਮੰਤਰੀ ਬਣੇ ਨੇ ਨਾਇਬ ਸਿੰਘ ਸੈਣੀ ਹੋਰੀ, ਹੁਣ ਪਤਾ ਹੀ ਹੈ ਤੁਹਾਨੂੰ ਕਿ ਕਰਨਾਲ ਵਿਧਾਨ ਸਭਾ ਹਲਕੇ ਤੋਂ ਖੱਟੜ ਸਾਹਿਬ ਐਮਐਲਏ ਸਨ ਤੇ ਜਿਹੜਾ ਵੀ ਨਵਾਂ ਅਹੁਦੇਦਾਰ ਆਉਂਦਾ, ਕਿਉਂਕਿ ਐਮਪੀ ਸਨ, ਐਮਪੀ ਨੇ ਸੈਣੀ ਸਾਹਿਬ, ਤੇ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਆਪਣਾ ਜਿਹੜਾ ਹੈਗਾ ਉਹ ਸਾਬਤ ਕਰਨਾ ਪਊਗਾ, ਜਿੱਤਣੀ ਪਊਗੀ ਚੋਣ, ਜ਼ਿਮਨੀ ਚੋਣ, ਸੀਟ ਖਾਲੀ ਹੋ ਗਈ ਜਿਹਦੇ ਕਰਕੇ ਹੁਣ ਉਹਨਾਂ ਨੇ ਸੀਟ ਵੀ ਖਾਲੀ ਕਰਨੀ ਸੀ ਕਿਉਂਕਿ ਉੱਥੋਂ ਜ਼ਿਮਨੀ ਚੋਣ ਹੋਊਗੀ, ਉੱਥੋਂ ਚੋਣ ਲੜਨਗੇ ਤੇ ਜਿੱਤਣ ਤੋਂ ਬਾਅਦ ਜਿੱਦਾਂ ਮੁੱਖ ਮੰਤਰੀ ਬਣਿਆ ਤੇ ਉਹ ਟਾਈਮ ਪੀਰੀਅਡ ਹੁੰਦਾ 6 ਮਹੀਨੇ ਦਾ, ਵੈਸੇ ਤੇ ਹੁੰਦਾ 6 ਮਹੀਨੇ ਦੇ ਵਿੱਚ ਵਿੱਚ ਜੇ ਕੋਈ ਬਣ ਜਾਂਦਾ ਐਮਐਲਏ, ਮੰਨ ਲਓ ਆਪਣੇ ਕੋਈ ਮੰਤਰੀ ਜਾਂ ਮੁੱਖ ਮੰਤਰੀ ਬਣਦਾ ਬਗੈਰ ਚੋਣ ਤੋਂ, ਤੇ ਉਹ 6 ਮਹੀਨੇ ਦਾ ਸਮਾਂ ਹੁੰਦਾ, 6 ਮਹੀਨੇ ਦੇ ਵਿੱਚ ਵਿੱਚ ਵਿਧਾਨ ਸਭਾ ਦੀ ਚੋਣ ਜਿੱਤਣੀ ਪੈਂਦੀ ਹੈ ਲੜ ਕੇ। ਸੋ ਮੈਨੂੰ ਲੱਗਦਾ ਕਿ ਜਿਸ ਢੰਗ ਨਾਲ ਉਹਨਾਂ ਨੇ ਅਸਤੀਫਾ ਦਿੱਤਾ ਹੈ, ਖੱਟੜ ਸਾਹਿਬ ਨੇ ਇਸੇ ਕਰਕੇ ਅਸਤੀਫਾ ਦਿੱਤਾ ਹੈ ਆਪਣੇ ਐਮਐਲਏ ਦੇ ਅਹੁਦੇ ਤੋਂ ਵੀ, ਕਿ ਉੱਥੋਂ ਹੁਣ ਜੋ ਨੇ ਕਰਨਾਲ ਵਿਧਾਨ ਸਭਾ ਹਲਕੇ ਤੋਂ ਨਾਇਬ ਸਿੰਘ ਸੈਣੀ ਵਿਧਾਨ ਸਭਾ ਦੀ ਚੋਣ ਲੜ ਸਕਣ ਕਿਉਂਕਿ ਕ੍ਰਾਈਟੇਰੀਆ। ਹੁਣ ਦੂਜੇ ਪਾਸੇ ਪਿੰਦਰ ਜੀ, ਇੱਕ ਚੀਜ਼ ਇਹ ਵੀ ਹੈ ਕਿ ਜਿਸ ਤਰੀਕੇ ਦੇ ਨਾਲ ਜਨਨਾਇਕ ਜਨਤਾ ਪਾਰਟੀ ਦਾ ਗੱਠਜੋੜ ਸੀ ਬੀਜੇਪੀ ਦੇ ਨਾਲ, ਉਹ ਟੁੱਟ ਗਿਆ। ਸੋ ਇਹਦੇ ਵਿੱਚ ਕੀ ਸੀਗਾ, ਜਨਨਾਇਕ ਜਨਤਾ ਪਾਰਟੀ ਨੇ ਜਿਹੜੇ ਆਪਣੇ ਇਹਨਾਂ ਦੇ ਸੀਗੇ ਚੀਫ ਵਿਪ ਅਮਰਜੀਤ ਢਾਂਡਾ ਹੋਰੀ, ਉਹਨਾਂ ਨੇ ਵਿਪ ਜਾਰੀ ਕੀਤਾ ਸੀ, ਪੱਤਰ ਲਿਖਿਆ ਸੀਗਾ ਕਿ ਭਾਈ ਸਾਡੇ ਜਿਹੜੀ ਪਾਰਟੀ ਦੇ ਐਮਐਲਏ ਹੈਗੇ ਨੇ ਉਹ ਵਿਧਾਨ ਸਭਾ 'ਚ ਨਹੀਂ ਜਾਣਗੇ। ਸੋ ਉਹਦੀ ਉਲੰਘਣਾ ਕਰਦੇ ਹੋਏ ਅੱਜ ਚਾਰ, ਜੋ ਦੱਸਿਆ ਕਿ ਚਾਰ ਐਮਐਲਏ ਜੇਜੇਪੀ ਦੇ, ਉਹ ਫਿਰ ਵਿਧਾਨ ਸਭਾ ਦੇ ਜਾ ਵੜੇ।
ਜੀ।
ਹੁਣ ਕਾਰਨ ਕੀ ਹੈ, ਕਿਸ ਢੰਗ ਨਾਲ ਕੀ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋਣਗੇ ਜਾਂ ਹੋਣਾ ਚਾਹੁੰਦੇ ਨੇ? ਸੋ ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਸ ਵੇਲੇ ਚੱਲਦੀਆਂ ਪਈਆਂ ਨੇ ਹਰਿਆਣੇ ਦੇ ਵਿੱਚ।
ਜੀ ਜੀ। ਵਰਿੰਦਰ ਜੀ, Punjab ਵੱਲ ਨੂੰ ਰੁਖ ਕਰੀਏ ਤਾਂ Punjab ਦੇ ਵਿੱਚੋਂ ਬੀਬੀ ਪਰਨੀਤ ਕੌਰ ਕਹਿੰਦੇ ਆ ਕਿ ਵੀ ਭਾਜਪਾ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਆ। ਉਹਨਾਂ ਦੇ ਪਤੀ ਦੇਵ ਕੈਪਟਨ ਅਮਰਿੰਦਰ ਸਿੰਘ ਤਾਂ ਭਾਜਪਾ ਪਾਰਟੀ 'ਚ ਸ਼ਾਮਲ ਸੀਗੇ ਹੀ, ਹੁਣ ਕਹਿੰਦੇ ਉਹ ਵੀ ਭਾਜਪਾ ਦਾ ਪੱਲਾ ਫੜ ਸਕਦੇ ਆ।
ਹਾਂ, ਤੁਸੀਂ ਗੱਲ ਠੀਕ ਕੀਤੀ ਹੈ। ਉਹਨਾਂ ਦੇ ਪਤੀ ਦੇਵ ਕੈਪਟਨ ਅਮਰਿੰਦਰ ਸਿੰਘ ਹੁਰੀ, ਤੁਹਾਨੂੰ ਪਤਾ ਹੀ ਹੈ ਕਿ ਜਿਸ ਢੰਗ ਨਾਲ ਉਹ Congress ਦਾ ਪੱਲਾ ਛੱਡ ਕੇ ਪਹਿਲਾਂ ਉਹਨਾਂ ਨੇ ਆਪਣੀ ਪਾਰਟੀ ਬਣਾਈ ਸੀ ਤੇ ਫਿਰ ਉਹ ਵੀ ਪਾਰਟੀ ਜਿਹੜੀ ਆ ਉਹ ਗੱਲਬਾਤ ਬਣੀ ਨਹੀਂ ਤੇ ਉਹ ਫਿਰ ਬੀਜੇਪੀ 'ਚ ਸ਼ਾਮਲ ਹੋ ਗਏ ਸੀ।
ਜੀ ਜੀ। ਭਾਜਪਾ ਦੇ ਹੂੰ
ਸਤੰਬਰ 2022 ਦੇ ਵਿੱਚ ਉਹਨਾਂ ਦੇ ਫਰਜ਼ੰਦ ਰਣ ਇੰਦਰ ਸਿੰਘ ਹੁਰੀ ਤੇ ਉਹਨਾਂ ਦੀ ਧੀ ਇੰਦਰ ਕੌਰ ਵੀ ਬੀਜੇਪੀ ਦੇ ਵਿੱਚ ਚਲੇ ਗਏ ਸੀਗੇ।
ਹੂੰ ਹੂੰ
ਤੇ ਹੁਣ ਜਿੱਥੇ ਉਹਨਾਂ ਦੇ ਸੁਆਮੀ ਜਾਣਗੇ, ਪਰਨੀਤ ਕੌਰ ਮਹਾਰਾਣੀ ਨੇ ਤੇ ਉੱਧਰ ਹੀ ਜਾਣਾ।
ਜੀ ਜੀ ਬਿਲਕੁਲ।
ਤੇ ਉਹ ਇਹ ਜਿਹੜੀਆਂ ਗੱਲਾਂ ਬਾਤਾਂ ਵੀ ਸ਼ਾਮਲ ਹੋਣਾ, ਇਹ ਤੇ ਪਹਿਲਾਂ ਹੀ ਮਿੱਥਿਆ ਉਹਨਾਂ ਨੇ ਹੋਣਾ ਹੀ ਹੈ ਸ਼ਾਮਲ ਜੀ, ਇਹ 'ਚ ਕੋਈ ਦੋ ਰਾਏ ਹੈ ਹੀ ਨਹੀਂ।
ਜੀ ਜੀ।
ਹੁਣ ਜੇ ਉਹਨਾਂ ਦੀ ਗੱਲ ਕਰੀਏ ਤੇ ਭੁਪਿੰਦਰ ਜੀ, 1999 ਤੋਂ ਲੈ ਕੇ 2014 ਤੱਕ ਲਗਾਤਾਰ ਬੀਬੀ ਪਰਨੀਤ ਕੌਰ ਹੋਰੀ ਪਟਿਆਲਾ ਲੋਕ ਸਭਾ ਸੀਟ ਤੋਂ Congress ਪਾਰਟੀ ਦੀ ਟਿਕਟ ਤੇ ਜਿੱਤਦੇ ਆ ਰਹੇ ਨੇ।
ਹੂੰ ਜੀ।
2014 ਦੇ ਵਿੱਚ ਜਦੋਂ ਲੋਕ ਸਭਾ ਚੋਣਾਂ ਹੋਈਆਂ ਤੇ ਫਿਰ ਉੱਥੋਂ ਬੜਾ ਸੀਗਾ ਪ੍ਰਭਾਵ ਸੀਗਾ ਜਿਸ ਵੇਲੇ Aam Aadmi Party ਦਾ ਵੀ, ਪਹਿਲੀ ਵਾਰੀ ਉਹਨਾਂ ਨੇ ਚੋਣ ਲੜੀ ਸੀ ਲੋਕ ਸਭਾ ਦੀਆਂ Aam Aadmi Party ਨੇ 2014 'ਚ, ਤੇ ਧਰਮਵੀਰ ਗਾਂਧੀ ਹੋਰੀ Aam Aadmi Party ਦੀ ਟਿਕਟ ਤੇ ਉੱਥੋਂ ਜਿੱਤੇ ਸੀ।
ਹੂੰ ਜੀ।
ਤੇ ਉਸ ਤੋਂ ਬਾਅਦ ਫਿਰ 2019 ਦੇ ਵਿੱਚ ਬੀਬੀ ਪਰਨੀਤ ਕੌਰ ਐਮਪੀ ਬਣੇ, ਉੱਥੋਂ ਜਿੱਤੇ Congress ਦੀ ਟਿਕਟ ਤੋਂ।
ਐਮਪੀ ਬਣੇ ਸੀ। ਜੀ।
ਤੇ ਹੁਣ ਜਿਸ ਢੰਗ ਨਾਲ ਉੱਥੇ ਚੋਣਾਂ ਹੋ ਰਹੀਆਂ, ਜੋ ਦੱਸਿਆ ਜਾਂਦਾ, ਜੋ ਪਤਾ ਹੀ ਹੈ ਕਿ ਇਸ ਵੇਲੇ ਜਿਹੜਾ ਗੜ੍ਹ ਹੈ ਉਹ ਇਹਨਾਂ ਦਾ ਕੈਪਟਨ ਪਰਿਵਾਰ ਦਾ ਗੜ੍ਹ ਹੈ ਪਟਿਆਲਾ, ਉਹਨਾਂ ਦੀ ਕਾਫੀ ਅੱਛੀ ਪੈਠ ਹੈਗੀ ਹੈ।
ਹੂੰ ਜੀ, ਉਹਨਾਂ ਦੀ ਪੈਠ ਖਾਸੀ ਜ਼ਿਆਦਾ। ਜੀ।
ਤੇ ਪਹਿਲਾਂ ਦੇ ਉਸ ਤੋਂ ਪਹਿਲਾਂ ਵੀ ਜੇ ਆਪਾਂ ਗੱਲ ਕਰੀਏ ਮਹਾਰਾਣੀ ਪਰਨੀਤ ਕੌਰ ਤੋਂ ਪਹਿਲਾਂ 1999 ਤੋਂ ਪਹਿਲਾਂ ਪ੍ਰੇਮ ਸਿੰਘ ਚੰਦੂ ਮਾਜਰਾ ਅਕਾਲੀ ਦਲ ਦੀ ਟਿਕਟ ਤੋਂ ਉੱਥੋਂ ਜਿੱਤੀ ਸੀਗੇ।
ਹੂੰ ਹੂੰ
ਤੇ ਹੁਣ ਤਾਂ ਲਗਾਤਾਰ 1999 ਦੇ ਵਿੱਚੋਂ ਤੋਂ ਲੈ ਕੇ ਜੇ ਹੁਣ ਤੱਕ ਦੀ ਗੱਲ ਕਰੀਏ, ਸਿਰਫ ਇੱਕ ਟਨਿਓਰ ਹੀ ਧਰਮਵੀਰ ਗਾਂਧੀ ਹੋਰੀ ਜਿਹੜੇ ਜਿੱਤੇ ਐਮਪੀ ਬਣੇ ਨੇ।
ਹੂੰ ਹੂੰ ਐਮਪੀ ਬਣੇ। ਜੀ
ਤੇ ਪਤਾ ਹੀ ਹੈ ਜੀ ਉੱਥੋਂ ਕਾਫੀ ਪੈਠ ਮਜ਼ਬੂਤ ਹੈਗੀ ਹੈ ਇਸ ਪਰਿਵਾਰ ਦੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਉੱਥੋਂ ਜਿੱਤ ਸਕਦੇ ਨੇ, ਕਿਉਂਕਿ ਉੱਥੋਂ ਖੜ੍ਹਾ ਕਰਨਗੇ ਇਹ ਮਹਾਰਾਣੀ ਪਰਨੀਤ ਕੌਰ ਨੂੰ ਹੀ ਬੀਜੇਪੀ ਵਾਲੇ।
ਜੀ ਜੀ। ਹੂੰ ਹੂੰ
ਤੇ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਕਾਫੀ ਪ੍ਰਭਾਵ ਹੋਣ ਦੇ ਕਾਰਨ ਕਾਫੀ ਜੇ ਕੋਈ ਇੱਥੇ Congress ਪਾਰਟੀ ਜੇ ਕੋਈ ਆਪਣਾ ਕੈਂਡੀਡੇਟ ਖੜ੍ਹਾ ਕਰਦੀ ਤਾਂ ਬੜਾ ਸਟਰੋਂਗ ਕੈਂਡੀਡੇਟ ਇਹਨਾਂ ਨੂੰ ਖੜ੍ਹਾ ਕਰਨਾ ਪੈ ਸਕਦਾ ਉਸ ਸੀਟ ਤੋਂ।
ਜੀ ਜੀ।
ਔਰ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਜਿਸ ਢੰਗ ਨਾਲ ਰਲੇਵਾਂ ਹੋ ਰਿਹਾ, ਹੁਣ ਕੱਲ੍ਹ ਬੀਤੇ ਦਿਨ
ਹੂੰ ਜੀ।
ਦੱਸਿਆ ਜਾ ਰਿਹਾ ਹੈ ਕਿ ਬੀਜੇਪੀ 'ਚ ਜੁਆਇਨ ਕਰਨਗੇ ਮਹਾਰਾਣੀ ਪਰਨੀਤ ਕੌਰ। ਮੈਂ ਪਹਿਲੇ ਸਵੇਰੇ ਵੀ ਗੱਲ ਕੀਤੀ ਸੀਗੀ, 14 ਤਰੀਕ ਹੈ ਕੱਲ੍ਹ। ਕੱਲ੍ਹ ਬੀਬੀ ਜਗੀਰ ਕੌਰ ਹੋਰੀ ਵੀ, ਉਹਨਾਂ ਦੇ ਘਰ ਵੀ ਹੈਗੀ ਹੈ ਬੈਠਕ ਕੋਰ ਕਮੇਟੀ ਅਕਾਲੀ ਦਲ ਦੀ, ਤੇ ਉਹ ਵੀ ਦੁਬਾਰਾ ਤੋਂ ਜੁੜਨਗੇ ਅਕਾਲੀ ਦਲ ਦੇ ਨਾਲ ਸੋ ਇਸ ਵੇਲੇ ਜਿਹੜਾ ਸਮੀਕਰਨ ਨੇ ਜਿਹੜੇ ਹੈਗੇ ਨੇ, ਉਹ ਰਲੇਵਾਂ ਜਾਂ ਪਾਰਟੀਆਂ ਦੇ ਵਿੱਚ ਸ਼ਾਮਲ ਹੋਣਾ ਲੋਕ ਸਭਾ ਚੋਣਾਂ ਦੇ ਨੇੜੇ ਸੁਭਾਵਕ ਹੀ ਹੈ ਜੀ।
ਜੀ।
ਇਹ ਸਭ ਚੀਜ਼ਾਂ, ਬੈਠਕਾਂ ਦਾ ਦੌਰ ਔਰ ਜੋ ਵੀ ਬੈਠਕਾਂ ਹੋ ਰਹੀਆਂ ਨੇ ਜਾਂ ਜੋ ਵੀ ਇੱਧਰ ਉੱਧਰ ਕੈਂਡੀਡੇਟਾਂ ਦੀ ਅਨਾਉਂਸਮੈਂਟ, ਸੀਟਾਂ ਦੀ ਵੰਡ, ਹੁਣ ਤੱਕ ਤੇ ਜੇ ਅੰਦੋਲਨ ਨਾ ਹੁੰਦਾ ਤੇ ਹੁਣ ਤੱਕ ਤੇ ਕੰਮ ਕਿਤੇ ਤੇ ਕਿਤੇ ਜਾ ਪਹੁੰਚਣਾ ਸੀਗਾ ਭੁਪਿੰਦਰ ਜੀ।
ਵਰਿੰਦਰ ਜੀ, ਲੋਕ ਸਭਾ ਚੋਣਾਂ ਤੋਂ ਪਹਿਲਾਂ Congress ਪਾਰਟੀ ਨੇ ਵੀ ਇੱਕ ਵੱਡਾ ਐਲਾਨ ਕੀਤਾ, ਕਹਿੰਦੇ ਕਿ ਨਿਆਰੀ ਨਿਆਂ ਯੋਜਨਾ ਦੇ ਤਹਿਤ 5 ਗਰੰਟੀਆਂ ਨੇ ਜਿਹੜੀਆਂ ਮਹਿਲਾਵਾਂ ਨੂੰ ਦਿੱਤੀਆਂ ਜਾਣਗੀਆਂ। ਕੀ ਇਹ ਪੂਰਾ ਮਾਮਲਾ ਤੇ ਕੀ ਪੂਰੀ ਇਹ ਗੱਲਬਾਤ ਹੈ?
ਇਹ ਜੀ Congress ਪਾਰਟੀ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਹੋਰਾਂ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ 5 ਗਰੰਟੀਆਂ ਬੀਬੀਆਂ ਨੂੰ ਦਿੱਤੀਆਂ, ਜਿਹਦੇ ਵਿੱਚ ਪਹਿਲੀ ਜਿਹੜੀ ਗਰੰਟੀ ਆ ਮਹਾਲਕਸ਼ਮੀ ਜਿਹੜੀ ਆ ਗਰੰਟੀ ਹੈ, ਉਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਗਰੀਬ ਪਰਿਵਾਰ ਦੀਆਂ ਔਰਤਾਂ ਜਿਹੜੀਆਂ ਨੇ, ਹਰ ਘਰ ਦੇ ਵਿੱਚੋਂ, ਹਰ ਪਰਿਵਾਰ ਚੋਂ, ਗਰੀਬ ਪਰਿਵਾਰ ਚੋਂ ਇੱਕ ਬੀਬੀ ਨੂੰ 1 ਲੱਖ ਰੁਪਈਆ ਸਾਲਾਨਾ ਦਿੱਤਾ ਜਾਏਗਾ ਸਨਮਾਨ ਦੇ ਤਹਿਤ।
ਜੀ
ਦੂਸਰੀ ਗਰੰਟੀ ਜਿਹੜੀ ਹੈ ਅੱਧੀ ਆਬਾਦੀ ਪੂਰਾ ਹੱਕ, ਉਹਦੇ ਵਿੱਚ ਕੀ ਹੈ ਕਿ ਨਵੀਆਂ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਭਰਤੀਆਂ ਹੋਣਗੀਆਂ, ਉਸ ਦੇ ਤਹਿਤ ਜਿਹੜੀ ਅੱਧੀ ਜਿਹੜੀ ਜਨਸੰਖਿਆ ਹੋਊਗੀ ਉਹ ਬੀਬੀਆਂ ਦੀ ਹੋਊਗੀ ਨੌਕਰੀਆਂ ਦੇ ਵਿੱਚ ਹੁਣ ਜੇ ਆਪਾਂ ਤੀਜੀ ਗਰੰਟੀ ਦੀ ਗੱਲ ਕਰੀਏ ਤੇ ਸ਼ਕਤੀ ਦਾ ਸਨਮਾਨ, ਜਿੰਨੀਆਂ ਵੀ ਆਂਗਣਵਾੜੀ ਹੋ ਗਈਆਂ, ਆਸ਼ਾ ਵਰਕਰ ਹੋ ਗਈਆਂ, ਮਿਡ ਡੇ ਮੀਲ ਵਰਕਰ ਹੋ ਗਈਆਂ, ਉਹਨਾਂ ਦੀ ਜਿਹੜੀ ਮਹੀਨੇ ਦੀ ਆਮਦਨ ਹੈਗੀ ਆ ਉਹਦੇ ਵਿੱਚ ਕੇਂਦਰ ਸਰਕਾਰ ਆਪਣਾ ਯੋਗਦਾਨ ਦੂਣਾ ਕਰੇਗੀ।
ਜੀ।
ਅਧਿਕਾਰ ਮੈਤਰੀ, ਅਧਿਕਾਰ ਮੈਤਰੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਬੀਬੀਆਂ ਦੇ ਹੱਕ ਹਕੂਕ ਹੁੰਦੇ ਨੇ, ਉਹਨਾਂ ਨੂੰ ਕਾਨੂੰਨੀ ਜਿਹੜੀ ਹੈ ਜਾਣਕਾਰੀ, ਉਹਨਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਨ ਦੇ ਲਈ ਪੰਚਾਇਤ ਦੇ ਵਿੱਚ, ਪਿੰਡਾਂ ਦੇ ਵਿੱਚ, ਇੱਕ ਇੱਕ ਪੰਚਾਇਤ ਦੇ ਵਿੱਚ ਪੈਰਾ ਲੀਗਲ ਜਿਹੜੇ ਹੈਗੇ ਆ ਉਹ ਐਡਵਾਈਜ਼ਰ ਜਿਹੜੇ ਆ ਉਹ ਉੱਥੇ ਜਿਹੜੇ ਅਪੁਆਇੰਟ ਕੀਤੇ ਜਾਣਗੇ ਤਾਂ ਕਿ ਬੀਬੀਆਂ ਨੂੰ ਕਾਨੂੰਨੀ ਜਾਣਕਾਰੀ, ਉਹਨਾਂ ਦੇ ਹੱਕ ਹਕੂਕਾਂ ਬਾਰੇ ਜਾਣਕਾਰੀ ਜਿਹੜੀ ਆ ਮੁਹੱਈਆ ਕਰਾਈ ਜਾਵੇ ਪਿੰਡਾਂ ਦੇ ਵਿੱਚ ਵੀ। ਹੁਣ ਅਗਲੀ ਜਿਹੜੀ ਹੈ ਉਹ ਜਿਹੜੀ ਹੈਗੀ ਹੈ ਸਵਿਤਰੀ ਬਾਈ ਫੂਲੇ ਇਹ ਗਰੰਟੀ। ਇਹਦੇ ਵਿੱਚ ਕੀ ਹੈ ਕਿ ਆਪਾਂ ਨੂੰ ਪਤਾ ਹੀ ਹੈ ਜਿਸ ਤਰੀਕੇ ਦੇ ਨਾਲ ਬਹੁਤ ਸਾਰੀਆਂ ਬੀਬੀਆਂ ਕਾਰੋਬਾਰ ਦੇ ਲਈ ਦੂਸਰੇ ਸ਼ਹਿਰਾਂ 'ਚ ਜਾਂਦੀਆਂ ਨੇ, ਠੀਕ ਹੈ, ਉਹਦੇ ਵਿੱਚ ਕੀ ਹੈ ਕਿ ਉਹਨਾਂ ਦੇ ਲਈ ਹੋਸਟਲ ਦਾ ਪ੍ਰਬੰਧ ਜ਼ਿਲ੍ਹਾ ਪੱਧਰ ਤੇ ਕੀਤਾ ਜਾਵੇਗਾ। ਜ਼ਿਲ੍ਹਾ ਪੱਧਰੀ ਜਿਹੜਾ ਹੈੱਡ ਆਫਿਸ ਆ, ਉਹਦੇ ਵੱਲੋਂ ਇੱਕ ਹੋਸਟਲ ਜਿਹੜਾ ਉਹ ਬੀਬੀਆਂ ਦਾ ਬਣਾਇਆ ਜਾਏਗਾ ਤਾਂ ਕਿ ਉੱਥੇ ਬੀਬੀਆਂ, ਕੰਮਕਾਰ ਵਾਲੀਆਂ ਬੀਬੀਆਂ ਰਹਿ ਸਕਣ। ਤੇ ਇਹ ਜਿਹੜੇ ਹੋਸਟਲ ਹੋਣਗੇ, ਇਹਨਾਂ ਨੂੰ ਫਿਰ ਹੌਲੀ-ਹੌਲੀ ਦੁੱਗਣਾ ਕੀਤਾ ਜਾਵੇਗਾ। ਇਹ Congress ਸਰਕਾਰ ਵੱਲੋਂ ਇਹ ਪੰਜ ਗਰੰਟੀਆਂ ਜਿਹੜੀਆਂ ਨੇ ਬੀਬੀਆਂ ਨੂੰ ਦਿੱਤੀਆਂ ਗਈਆਂ ਨੇ, ਜਿਹੜੇ ਹੈਗੇ ਆ ਨਾਰੀ ਨਿਆਂ ਯੋਜਨਾ ਦੇ ਤਹਿਤ। ਹੁਣ ਦੂਜੇ ਪਾਸੇ ਆ ਜਾਈਏ, ਦੂਜੇ ਪਾਸੇ ਭਾਜਪਾ ਵੱਲੋਂ ਵੀ ਅੱਜ ਅਨਾਉਂਸਮੈਂਟ ਕੀਤੀ ਗਈ ਹੈ। ਹੁਣ ਉਹਨਾਂ ਵੱਲੋਂ ਕਿਹਾ ਕਿ ਦਿੱਲੀ ਦੇ ਵਿੱਚ ਜਿਹੜੀ ਹੈ ਮੈਟਰੋ ਦੇ ਦੋ ਕੋਰੀਡੋਰ ਬਣਾਏ ਜਾਣਗੇ, 8400 ਕਰੋੜ ਰੁਪਏ ਦਾ ਖਰਚਾ ਆਊਗਾ, ਦਿੱਲੀ ਵਾਲੇ ਦੀ ਸਹੂਲਤ। ਹੁਣ ਭੁਪਿੰਦਰ ਜੀ, ਗੱਲ ਇੱਦਾਂ ਹੈ ਕਿ ਜਿਸ ਢੰਗ ਨਾਲ ਹੁਣ ਲੋਕ ਸਭਾ ਚੋਣਾਂ ਨੇੜੇ ਹੈ, ਜਿਹੜੀਆਂ ਦੋਨੇ ਵੱਡੀਆਂ ਪਾਰਟੀਆਂ ਨੇ, Congress ਵੀ ਵਿਰੋਧੀ ਧਿਰ ਦੀ ਮੁੱਖ ਪਾਰਟੀ ਹੈ, ਵੱਡੇ ਵਾਅਦੇ ਨੇ।
ਵਾਅਦੇ ਵੀ ਬੜੇ ਵੱਡੇ ਵੱਡੇ
ਹੁਣ ਜੇ ਆਪਾਂ ਗੱਲ ਕਰੀਏ ਜਿਸ ਢੰਗ ਨਾਲ ਇਹਨਾਂ ਨੇ ਜਿਹੜਾ ਮਹਾਲਕਸ਼ਮੀ ਸਨਮਾਨ ਦੀ ਗੱਲ ਕੀਤੀ ਹੈ, ਹੁਣ ਇੱਕ ਗਰੀਬ ਪਰਿਵਾਰ ਨੂੰ, ਇੱਕ ਔਰਤ ਨੂੰ, ਗਰੀਬ ਪਰਿਵਾਰ ਦੀ ਨੂੰ 1 ਲੱਖ ਰੁਪਏ ਮਹੀਨਾ ਦੇਣਾ, ਯਾਨੀ ਸਾਲਾਨਾ 5 ਲੱਖ ਰੁਪਈਆ ਇੱਕ ਗਰੀਬ ਪਰਿਵਾਰ ਨੂੰ ਦਿੱਤਾ ਜਾਣਾ ਹੈ। ਸੋ ਇਹਦੇ ਵਿੱਚ ਜਿਹੜਾ ਇੰਨਾ ਜਿਹੜਾ ਖਰਚਾ ਆਊਗਾ, ਚਲੋ ਉਹਨਾਂ ਦੇ ਵਾਸਤੇ ਵੀ ਉਹ ਸਹੀ ਤਰੀਕੇ ਨਾਲ ਇਸਤੇਮਾਲ ਕਰਨ ਉਹ ਗਰੀਬ ਪਰਿਵਾਰ ਉਸ ਰਕਮ ਦਾ, ਫੇਰ ਹੀ ਉਸ ਚੀਜ਼ ਦਾ ਫਾਇਦਾ। ਨਹੀਂ ਤੇ ਜੇ ਗਲਤ ਤਰੀਕੇ ਨਾਲ ਇਸਤੇਮਾਲ ਹੁੰਦਾ ਤੇ ਉਹਦਾ ਫਿਰ ਕੀ ਆ, ਆਮ ਪਬਲਿਕ ਦੇ ਉੱਤੇ ਬੋਝ ਹੀ ਪੈਣਾ, ਆਮ ਪਬਲਿਕ ਦੇ ਜਿਹੜੇ ਟੈਕਸ ਦੇ ਪੈਸੇ ਤੇ ਬੋਝ ਹੀ ਪੈਣਾ। ਪੈਸਾ ਤੇ ਮੈਂ ਪਹਿਲਾਂ ਵੀ ਜ਼ਿਕਰ ਕਰਦਾ, ਕੋਈ ਸੰਤਰੀ ਮੰਤਰੀ ਜਾਂ ਸਰਕਾਰ ਆ, ਉਹ ਆਪਣੀ ਜੇਬ ਚੋਂ ਤਾਂ ਖਰਚਦੇ ਨਹੀਂ ਉਹ। ਸਰਕਾਰ ਤੇ ਪਬਲਿਕ ਵੱਲੋਂ ਚੁਣੀ ਗਈ ਹੁੰਦੀ ਹੈ ਤੇ ਪੈਸਾ ਵੀ ਪਬਲਿਕ ਦਾ ਹੀ ਹੁੰਦਾ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਜੇ ਨਵੇਂ ਨਵੇਂ ਆਉਣ ਵਾਲੇ ਦਿਨਾਂ 'ਚ ਹੋਰ ਤੁਸੀਂ ਦੇਖਿਓ ਕਿ ਜਿਸ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ Aam Aadmi Party ਨੇ ਵੀ ਕੁਝ ਇਸ ਢੰਗ ਦੇ ਵਾਅਦੇ ਕੀਤੇ ਜਾਣਗੇ, ਇਸ ਢੰਗ ਦੀਆਂ ਗਰੰਟੀਆਂ ਦਿੱਤੀਆਂ ਜਾਣਗੀਆਂ, ਜਿਸ ਢੰਗ ਨਾਲ ਪਹਿਲਾਂ ਵੀ ਗਰੰਟੀਆਂ ਹੋਈਆਂ ਜੀ, ਪੂਰੀਆਂ ਕਿੰਨੀ ਕੁ ਦੇਰ ਨੂੰ ਹੁੰਦੀਆਂ ਨੇ, ਲਾਗੂ ਕਦੋਂ ਹੁੰਦੀਆਂ ਨੇ, ਇਹ ਵੀ ਬੜਾ ਵਿਚਾਰਨਯੋਗ ਹੈ ਕਿ ਹੁਣ ਜਿਸ ਢੰਗ ਨਾਲ 1000 ਰੁਪਏ ਦੀ ਗੱਲ ਕੀਤੀ ਸੀਗੀ Aam Aadmi Party ਨੇ Punjab ਦੇ ਵਿੱਚ, ਠੀਕ ਹੈ, ਹੁਣ ਤੁਸੀਂ ਦੇਖ ਲਓ ਕਿ 2022 ਦੇ ਵਿੱਚ ਚੋਣਾਂ ਹੋ ਗਈਆਂ ਸੀਗੀਆਂ ਤੇ ਭਾਈ ਸਾਹਿਬ ਅੱਜ 2 ਸਾਲ ਹੋਣ ਲੱਗੇ ਨੇ ਸਰਕਾਰ ਬਣੀ ਨੂੰ, ਪਰ ਅਜੇ ਤੱਕ ਬੀਬੀਆਂ ਨੂੰ 1000 ਰੁਪਈਆ ਜਿਹੜਾ ਉਹਦੇ ਦਰਸ਼ਨ ਹੋਏ ਨਹੀਂ। ਤੇ ਉਹਨਾਂ ਨੇ ਕਿਹਾ ਸੀਗਾ ਕਿ ਸਰਕਾਰ ਬਣ ਲੈਣ ਦਿਓ। ਹੁਣ ਦੇਖੋ ਅੱਧਾ ਸਮਾਂ ਤੇ ਨਿਕਲ ਚੱਲਿਆ, ਹੋਰ ਕੁਝ ਮਹੀਨਿਆਂ ਨੂੰ ਤੁਸੀਂ ਦੇਖ ਲਓ ਕਿ ਅੱਧਾ ਟੈਨਿਓਰ, ਅੱਧਾ ਕਾਰਜਕਾਲ ਜਿਹੜਾ ਇਸ ਪਾਰਟੀ ਦਾ ਮੁੱਕ ਜਾਣਾ, ਨਿਕਲ ਜਾਣਾ। ਸੋ ਕਦੋਂ ਗਰੰਟੀਆਂ ਦਿੰਦੇ ਨੇ, ਕੀ ਬੈਨੀਫਿਟ ਹੁੰਦਾ ਹੈ? ਕਈ ਵਾਰੀ ਹੁੰਦਾ ਜੀ ਆ ਜੀ ਆ ਰਿਹਾ ਜੀ, ਇਹ ਜਾ ਰਿਹਾ ਜੀ, ਇਹ ਗਰੰਟੀਆਂ ਪੂਰੀਆਂ ਕਰ ਲਈਏ ਜੀ, ਹੌਲੀ ਹੌਲੀ ਹੋਊਗਾ ਜੀ, ਇੰਨਾ ਕੁਝ ਵਿੱਤੀ ਬੋਝ ਹੈ, ਸਭ ਚੀਜ਼ਾਂ ਹੁੰਦੀਆਂ ਨੇ।
ਪਰ ਜਿਸ ਢੰਗ ਨਾਲ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ, ਮੈਂ ਪਹਿਲਾਂ ਵੀ ਇਹ ਗੱਲ ਕਹਿੰਦਾ ਕਿ ਜੇ ਮਾਹੌਲ ਹੀ ਤੁਸੀਂ ਇਹੋ ਜਿਹਾ ਸਿਰਜ ਲਓ ਤੇ ਲੋੜ ਹੀ ਨਾ ਪਵੇ ਇਹ ਸਭ ਚੀਜ਼ਾਂ ਦੀ। ਕਾਰੋਬਾਰ ਲੋਕ ਆਪਣਾ ਕਰਨ, ਉਹਨਾਂ ਨੂੰ ਐਜੂਕੇਟ ਕੀਤਾ ਜਾਵੇ ਸਹੀ ਤਰੀਕੇ ਦੇ ਨਾਲ, ਹੁਨਰਮੰਦ ਕੀਤਾ ਜਾਵੇ। ਤੇ ਵੱਡੀ ਗੱਲ ਇਹ ਹੈ ਕਿ ਜਿਹੜੀਆਂ ਯੋਜਨਾਵਾਂ ਨੇ ਹੁਨਰਮੰਦ ਕਰਨ ਦੀ, ਉਹ ਇੰਨੀ ਕੁ ਜ਼ਿਆਦਾ ਉਹਨਾਂ ਦੀ ਐਡਵਰਟੀਜ਼ਮੈਂਟ, ਇਸ਼ਤਿਹਾਰਬਾਜ਼ੀ ਇਹੋ ਜਿਹੀ ਹੋਣੀ ਚਾਹੀਦੀ ਹੈ ਕਿ ਕੱਲੇ ਕੱਲੇ ਘਰ ਤੱਕ, ਕੱਲੇ ਕੱਲੇ ਜੀ ਤੱਕ, ਕੱਲੇ ਕੱਲੇ ਬੰਦੇ ਤੱਕ ਉਹ ਯੋਜਨਾ ਜਿਹੜੀ ਹੈ ਉਹ ਪਹੁੰਚਣੀ ਚਾਹੀਦੀ ਵੀ ਹਾਂ, ਇਸ ਢੰਗ ਨਾਲ ਅਸੀਂ ਆਪਣਾ ਜਿਹੜਾ ਹੈਗਾ ਉਹ ਚੀਜ਼ਾਂ ਦਾ ਫਾਇਦਾ ਲੈ ਸਕਦੇ ਹਾਂ। ਨਹੀਂ ਤੇ ਫਿਰ ਕੀ ਹੈ, ਗਰੰਟੀ ਆਉਣਗੀਆਂ, ਇੱਕ ਤਰ੍ਹਾਂ ਨਾਲ ਲਾਲਚ ਦਿੱਤਾ ਜਾਂਦਾ ਜੀ, ਇਹ ਪੈਸਾ ਪਬਲਿਕ ਦਾ ਹੈ ਤਾਂ ਪਬਲਿਕ ਦਾ ਪੈਸਾ ਤੁਸੀਂ ਵੰਡੀ ਜਾਓ, ਉਹਦਾ ਕੋਈ ਬੈਨੀਫਿਟ ਕੀ, ਉਹਦਾ ਆਊਟਪੁੱਟ ਕੀ ਨਿਕਲਣਾ, ਉਹਦਾ ਬੈਨੀਫਿਟ ਕੀ ਹੋਣਾ, ਇਹ ਚੀਜ਼
ਗਰਾਊਂਡ ਲੈਵਲ ਤੇ ਜਾ ਕੇ ਜਿਹੜੀ ਅਸਲੀਅਤ ਆ ਕੁਝ ਹੋਰ ਹੀ ਹੁੰਦੀ ਆ।
ਬਿਲਕੁਲ, ਜੇ ਤੁਸੀਂ ਪਬਲਿਕ ਦੇ ਜਿਹੜੇ ਹੈਗੇ ਆ, ਪਬਲਿਕ ਦੇ ਜਿਹੜੇ ਟੈਕਸ ਦਾ ਪੈਸਾ ਪਬਲਿਕ ਤੇ ਖਰਚ ਰਹੇ ਹੋ, ਉਹਦਾ ਆਊਟਪੁੱਟ ਵੀ ਤਾਂ ਨਿਕਲਣਾ ਚਾਹੀਦਾ ਨਾ, ਉਹਦਾ ਬੈਨੀਫਿਟ ਵੀ ਤਾਂ ਨਿਕਲਣਾ ਚਾਹੀਦਾ ਨਾ, ਉਹ ਫੇਰ ਹੀ ਉਸ ਚੀਜ਼ ਦਾ ਫਾਇਦਾ ਹੈ।
ਜੀ ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।